ਕਾਂਗਰਸ ਤੇ ਅਕਾਲੀ ਦਲ ਦੇ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਣ ਵਾਲੇ ਜਿਹੜੇ, ਉਹ ਹੁਣ ਆਉਣ ਵਾਲੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਹਾਰ ਦੀ ਨਮੋਸ਼ੀ ਤੋਂ ਬਚਣ ਦੇ ਲਈ ਅੱਜ ਨਵੇਂ-ਨਵੇਂ ਬਹਾਨੇ ਲੱਭ ਰਹੇ ਆ। ਔਰ ਇੱਕ ਬਹਾਨਾ ਲੱਭਿਆ ਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਉਹਨਾਂ ਚੈਲੰਜ ਕੀਤਾ ਕਿ ਸਾਡੇ ਸਾਹਮਣੇ ਇਲੈਕਸ਼ਨ ਲੜੋ ਲੋਕ ਸਭਾ ਦੀ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਕਦੇ ਚੀਫ ਮਿਨਿਸਟਰ ਵੀ ਲੋਕ ਸਭਾ ਦੀ ਇਲੈਕਸ਼ਨ ਲੜਦਾ ਹੁੰਦਾ? ਤੁਸੀਂ ਅੱਜ ਆਪਣੀ ਹਾਰ ਦੀ ਨਮੋਸ਼ੀ ਤੋਂ ਬਚਣ ਦੇ ਲਈ ਇਹ ਜਿਹੜਾ ਬਹਾਨਾ ਲੱਭਿਆ, ਇਹਦੇ ਲਈ ਸਾਡਾ ਤੁਹਾਨੂੰ ਖੁੱਲ੍ਹਾ ਚੈਲੰਜ ਆ ਸਾਰੀਆਂ ਹੀ ਵਿਰੋਧੀ ਪਾਰਟੀਆਂ ਦੇ ਅਖੌਤੀ ਆਪਣੇ ਆਪ ਨੂੰ ਵੱਡੇ ਅਖਵਾਉਣ ਵਾਲੇ ਲੀਡਰਾਂ ਨੂੰ ਕਿ ਜੇ ਹਿੰਮਤ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਇੱਕ ਆਮ ਸਿਪਾਹੀ ਦੇ ਨਾਲ, ਇੱਕ ਆਮ ਵਲੰਟੀਅਰ ਦੇ ਨਾਲ ਹੀ ਤੁਸੀਂ ਮੁਕਾਬਲਾ ਕਰਕੇ ਵੇਖ ਲਓ। ਜਿੱਦਾਂ 2022 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਤੁਹਾਨੂੰ ਤੁਹਾਡੀ ਜਗ੍ਹਾ ਦਿਖਾਈ ਆ ਔਰ ਬੁਰੀ ਹਾਰ ਹੋਈ ਆ ਸਾਰੀਆਂ ਹੀ ਆਪੋਜੀਸ਼ਨ ਪਾਰਟੀਆਂ ਦੀ ਔਰ ਭਗਵੰਤ ਮਾਨ ਜੀ 92 ਸੀਟਾਂ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ। ਇਸੇ ਤਰੀਕੇ ਦੇ ਨਾਲ ਹੀ ਹੁਣ ਤੁਹਾਨੂੰ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਲੋਕੀ ਤੁਹਾਨੂੰ ਤੁਹਾਡੀ ਜਗ੍ਹਾ ਦਿਖਾ ਦੇਣਗੇ ਔਰ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ। ਔਰ ਜਿਹੜੇ ਤੁਸੀਂ ਵੱਡੇ ਵੱਡੇ ਆਪਣੇ ਆਪ ਨੂੰ ਅਖੌਤੀ ਵੱਡੇ ਲੀਡਰ ਕਹਿੰਦੇ ਜੇ ਔਰ ਜਿਹੜਾ ਤੁਸੀਂ ਆਪਣਾ ਇੱਕ ਰੁਤਬਾ ਬਣਾ ਕੇ ਵੱਡੇ ਬਿਆਨ ਦੇ ਕੇ ਆਪਣਾ ਰੁਤਬਾ ਦਿਖਾਉਣਾ ਚਾਹੁੰਦੇ ਜੇ, ਉਹ ਲੋਕੀ ਤੁਹਾਨੂੰ ਤੁਹਾਡੀ ਜਗ੍ਹਾ ਦਿਖਾ ਦੇਣਗੇ। ਸੋ ਮੇਰਾ ਤੁਹਾਨੂੰ ਇੱਕ ਖੁੱਲ੍ਹਾ ਚੈਲੰਜ ਹੈ ਕਿ ਜੇ ਤੁਹਾਡੇ 'ਚ ਹਿੰਮਤ ਆ ਤੇ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਸਾਡਾ ਵਲੰਟੀਅਰ, ਜਿਹੜਾ ਵੀ ਸਾਡਾ ਲੀਡਰ ਇਲੈਕਸ਼ਨ ਲੜਦਾ, ਉਹਦੇ ਖਿਲਾਫ ਲੜ ਕੇ ਵੇਖ ਲਓ ਔਰ ਤੁਹਾਨੂੰ ਲੋਕਾਂ ਨੇ ਆਪਣੇ ਆਪ ਹੀ ਤੁਹਾਡੀ ਜਗ੍ਹਾ ਦਿਖਾਉਣੀ ਆ।